ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਆਪਣੇ ਪਿੰਡ ਚੱਕ ਬੀੜ ਸਰਕਾਰ ਦੀ ਲੋਹੜੀ 'ਤੇ, ਤੇ ਮੇਰੇ ਨਾਲ ਨੇ ਤਰਨਪ੍ਰੀਤ ਸਿੰਘ ਤੇ ਬਾਈ ਬਲਵਿੰਦਰ ਸਿੰਘ ਜੀ। ਲੋਹੜੀ 'ਤੇ ਸਾਰਾ ਨਗਰ ਹੀ ਇਕੱਠਾ ਹੋਇਆ ਤੇ ਇਸ ਲੋਹੜੀ 'ਤੇ ਅੱਜ ਤੁਹਾਨੂੰ ਦਿਖਾਵਾਂਗੇ, ਲੋਹੜੀ ਜਲਾ ਦਿੱਤੀ ਗਈ ਹੈ ਤੇ ਇਸ ਤੋਂ ਕੁਛ ਚੰਦ ਮਿੰਟਾਂ ਬਾਅਦ ਸਾਰੇ ਇਸ ਮਾਲਵਾ ਸਟਰੀਟ ਦੇ ਵਾਸੀ, ਚੱਕ ਬੀੜ ਸਰਕਾਰ ਦੇ ਵਾਸੀ ਤੁਹਾਨੂੰ ਦਿਖਾਵਾਂਗੇ, ਸਾਡੇ ਪਿੰਡ ਦੀ ਏਕਤਾ ਦਿਖਾਵਾਂਗੇ ਤੁਹਾਨੂੰ।
ਹਨਾ। ਸਾਡੇ ਪਿੰਡ ਚੱਕ ਬੀੜ ਸਰਕਾਰ ਵਿਖੇ ਲੋਹੜੀ ਲਗਾਈ ਗਈ।
ਸਾਡੇ ਪਿੰਡ ਦੀ ਏਕਤਾ ਬਹੁਤ ਆ ਬਈ,
ਭਾਈਚਾਰਕ ਸਾਂਝ ਦਾ ਪ੍ਰਤੀਕ ਆ ਤਿਉਹਾਰ ਇਹ ਲੋਹੜੀ।
ਕੋਈ ਇੱਥੇ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ, ਸਾਰੇ ਯਾਨੀ ਕਿ ਰਲ ਮਿਲ ਕੇ ਇਹ ਇੱਕ ਸਾਡੇ ਪਿੰਡ ਦੀ ਮੇਨ ਲੋਹੜੀ ਲੱਗਦੀ ਆ ਤੇ ਜਿਹਦੀਆਂ ਤੁਹਾਨੂੰ ਅਸੀਂ ਝਲਕੀਆਂ ਪੇਸ਼ ਕਰਾਂਗੇ ਇਸ ਵੀਡੀਓ ਦੇ ਵਿੱਚ। ਅਗਰ ਤੁਸੀਂ ਇਸ ਚੈਨਲ 'ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਜੀ। ਪਿੰਡ ਚੱਕ ਬੀੜ ਸਰਕਾਰ ਵਿਖੇ ਲੋਹੜੀ ਦਾ ਤਿਉਹਾਰ ਬਹੁਤ ਹੀ ਧੂਮ ਧਾਮ ਨਾਲ ਮਨਾਇਆ ਗਿਆ ਤੇ ਲੋਹੜੀ ਨੂੰ ਇਸ ਤਰ੍ਹਾਂ ਪਾਥੀਆਂ ਦਾ ਇੱਕ ਵੱਡਾ ਸਾਰਾ ਗੀਰਾ ਜਿਹਾ ਬਣਾਇਆ ਗਿਆ ਤੇ ਉਸ ਨੂੰ ਫਿਰ ਅੱਗ ਲਗਾਈ ਗਈ, ਤਿਲ ਸੁੱਟੇ ਗਏ ਤੇ ਪਰਮਾਤਮਾ ਵੱਲੋਂ ਇੱਕ ਬੇਨਤੀ ਕੀਤੀ ਗਈ ਹੈ ਨਾ ਵੀ ਈਸਰ ਆ ਦਲਿੱਦਰ ਜਾ, ਦਲਿੱਦਰ ਦੀ ਜੜ੍ਹ ਚੁੱਲ੍ਹੇ ਪਾ, ਤਿਲ ਸੁੱਟੇ ਗਏ ਤੇ ਸਾਰੇ ਪਿੰਡ ਨਗਰ ਇਕੱਠਾ ਹੋਇਆ ਇੱਥੇ। ਤੇ ਇਸ ਤਰ੍ਹਾਂ ਸਾਨੂੰ ਲੋਹੜੀ ਮਨਾਉਣੀ ਚਾਹੀਦੀ ਹੈ ਮੇਰੇ ਅਕੋਰਡਿੰਗ ਤਾਂ, ਕਿਉਂਕਿ ਇਹ ਭਾਈਚਾਰਕ ਦਾ ਸਾਂਝ ਦਾ ਪ੍ਰਤੀਕ ਹੈ ਤਿਉਹਾਰ। ਸਾਡੇ ਵਿੱਚੋਂ ਜਿਹੜੇ ਤਿਉਹਾਰ ਆ ਇਹ ਅਲੋਪ ਹੁੰਦੇ ਜਾ ਰਹੇ ਆ। ਅੱਜ ਕੱਲ੍ਹ ਲੋਕਾਂ ਨੇ ਕੀ ਆ, ਘਰੋਂ ਘਰੀ ਲੋਹੜੀਆਂ ਮਨਾਉਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਹਰੇਕ ਕੋਈ ਆਪਣੇ ਘਰਾਂ 'ਚ, ਪਰੰਤੂ ਇਹ ਬੀੜ ਸਰਕਾਰ ਦਾ ਇਹ ਇੱਕ ਬਹੁਤ ਵੱਡਾ ਉਪਰਾਲਾ ਕਹਿ ਲਓ, ਪਰਮਾਤਮਾ ਦੀ ਮਿਹਰ ਕਹਿ ਲਓ ਕਿ ਸਾਡੇ 'ਤੇ ਕਿਰਪਾ, ਸਾਡੇ ਨਗਰ 'ਤੇ ਕਿਰਪਾ ਅਤੇ ਸਾਡੇ ਪਿੰਡ ਦੇ ਵਿੱਚ ਲੋਕ ਜਿਹੜੇ ਸਾਂਝ ਦੇ ਵਿੱਚ ਰਹਿੰਦੇ ਆ ਅਤੇ ਇਹ ਇੱਕ ਸਾਂਝ ਦਾ ਪ੍ਰਤੀਕ ਆ। ਤੁਸੀਂ ਵੇਖੋ, ਇਕੱਠ ਵੇਖੋਗੇ, ਪੈਰ ਰੱਖਣ ਨੂੰ ਜਗ੍ਹਾ ਨਹੀਂ ਸੀ ਇੱਥੇ ਚੱਕ ਬੀੜ ਸਰਕਾਰ ਦੇ ਵਿੱਚ। ਅਤੇ ਮੈਂ ਸੋਚਦਾ ਵੀ ਹਰੇਕ ਨਗਰ ਦੇ ਵਿੱਚ, ਹਰੇਕ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ ਇੱਦਾਂ ਜਿਹੜਾ ਲੋਹੜੀ ਦਾ ਤਿਉਹਾਰ ਮਨਾਇਆ ਜਾਣਾ ਚਾਹੀਦਾ। ਅਤੇ ਆਓ ਇਸ ਦੀਆਂ ਝਲਕੀਆਂ ਤੁਹਾਨੂੰ ਪੇਸ਼ ਕਰਦੇ ਹਾਂ। ਦੇਖੋ ਇਸ ਵੀਡੀਓ ਨੂੰ ਅੰਤ ਤੱਕ ਅਤੇ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਅਤੇ ਸ਼ੇਅਰ ਜ਼ਰੂਰ ਕਰੋ ਅਤੇ ਕਮੈਂਟ ਜ਼ਰੂਰ ਕਰਿਓ। ਅਤੇ ਵੇਖੋ ਹੁਣ।
ਜਦੋਂ ਸਾਰਾ ਨਗਰ ਇਕੱਠਾ ਹੋ ਗਿਆ ਅਤੇ ਇੱਕ ਅਰਦਾਸ ਕੀਤੀ ਗਈ ਮਾਹੀ ਦੇ ਵੱਲੋਂ, ਮੇਰੇ ਭਤੀਜੇ ਵੱਲੋਂ, ਅਤੇ ਅਰਦਾਸ ਕਰਨ ਤੋਂ ਬਾਅਦ ਜਿਨ੍ਹਾਂ ਦੇ ਘਰ ਵਿੱਚ ਵੀ ਕੋਈ ਪੁੱਤਰ ਦੀ ਦਾਤ ਬਖਸ਼ੀ ਆ ਜਾਂ ਕੋਈ ਬੇਟੀਆਂ ਦੀ ਲੋਹੜੀ ਮਨਾਈ ਗਈ ਜਾਂ ਬੇਟਿਆਂ ਦੀ ਲੋਹੜੀ ਮਨਾਈ ਗਈ, ਜਿਨ੍ਹਾਂ ਦੇ ਘਰਾਂ ਦੇ ਵਿੱਚ ਵੀ ਖੁਸ਼ੀ ਦੀ ਦਾਤ ਆਈ ਆ, ਅਤੇ ਉਹਨਾਂ ਵੱਲੋਂ ਮੂੰਗਫਲੀਆਂ, ਰਿਉੜੀਆਂ ਸਾਡੇ ਜਿੰਨਾ ਵੀ ਇਕੱਠ ਹੋਇਆ ਸੀ ਸਾਰੇ ਇਕੱਠ ਨੂੰ ਵੰਡੀਆਂ ਗਈਆਂ, ਖੁਸ਼ੀ ਸਾਂਝੀ ਕੀਤੀ ਗਈ। ਅਤੇ ਤੁਹਾਨੂੰ ਦਿਖਾਉਂਦੇ ਦੀਆਂ ਝਲਕੀਆਂ ਅੱਗੇ ਤੁਸੀਂ ਦੇਖੋਗੇ। ਅਤੇ ਉਸ ਤੋਂ ਬਾਅਦ ਸਾਡੇ ਪਿੰਡ ਦੀਆਂ ਧੀਆਂ, ਭੈਣਾਂ, ਚਾਚੀਆਂ, ਤਾਈਆਂ, ਮਾਸੀਆਂ ਹੈ ਨਾ, ਅਤੇ ਇਹਨਾਂ ਸਾਰਿਆਂ ਵੱਲੋਂ ਗਿੱਧਾ ਪਾਇਆ ਗਿਆ ਲੋਹੜੀ 'ਤੇ। ਅਤੇ ਇਸ ਦੀਆਂ ਝਲਕੀਆਂ ਵੀ ਤੁਸੀਂ ਵੀਡੀਓ ਦੇ ਐਂਡ ਵਿੱਚ ਦੇਖੋਗੇ। ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋ। ਮੈਨੂੰ ਨਹੀਂ ਲੱਗਦਾ ਕਿ ਇੰਨੇ ਵੱਡੇ ਲੈਵਲ 'ਤੇ ਕਿਸੇ ਪਿੰਡ ਦੇ ਵਿੱਚ ਇੱਦਾਂ ਦੀ ਲੋਹੜੀ ਮਨਾਈ ਜਾਂਦੀ ਹੋਵੇਗੀ। ਇਹ ਚੱਕ ਬੀੜ ਸਰਕਾਰ ਦਾ ਇੱਕ ਬਹੁਤ ਵੱਡਾ ਉਪਰਾਲਾ, ਭਾਈਚਾਰਕ ਸਾਂਝ ਹੈ ਇੱਕ ਲੋਕਾਂ ਦੀ ਇਹ, ਕਿ ਬਹੁਤ ਖੁਸ਼ੀ ਹੋਈ ਇਸ ਪ੍ਰੋਗਰਾਮ ਨੂੰ ਦੇਖ ਕੇ।
ਉਹ ਲਪਾਲਾ ਲੱਗਦਾ ਹੀ ਤਾਂ ਹੀ ਗਾਂ ਆਈ।
ਹਾਂ, ਅਸੀਂ ਉੱਤੇ ਹੀ ਰੱਖਿਆ ਹੋਇਆ। ਦਾ ਫੋਨ ਆਇਆ, ਕਹਿੰਦੇ ਲੋਹੜੀ ਵੰਡ ਕੇ ਆਓ। ਵਿਆਹ ਦੀ।
ਮਾਹੀ ਤਾਂ ਅਰਦਾਸ ਕਰੀ ਜਾਂਦਾ।
ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਏ। ਅਰਜਨ ਹਰਗੋਬਿੰਦ ਨੂੰ ਸਿਮਰੋ ਸ਼੍ਰੀ ਹਰਿ ਰਾਏ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਨ ਡਿਠੈ ਸਭ ਦੁੱਖ ਜਾਏ।
2 ਮਿੰਟ ਲਈ ਲੈ ਲਾ, 10 ਮਿੰਟ ਮੈਂ ਲਾ ਲੂੰ।
ਗੁਰੂ ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ। ਸਭ ਥਾਈਂ ਹੋਏ ਸਹਾਏ।
ਨਹੀਂ ਲਾਈ ਉੱਥੇ ਤਾਂ ਪਰੇਸ਼ਾਨ ਹੋਊਗੀ।
ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈਂ ਹੋਏ ਸਹਾਏ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨੇ ਤੇਰਾ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਤੇਗ ਕੇ ਅਣਡਿੱਠ ਕੀਤਾ, ਇਹਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਵਾਹਿਗੁਰੂ। ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ ਤਾਂ ਨਾਰਿਆਂ ਨਾਲ ਚਿਰਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ। ਇਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਵਾਹਿਗੁਰੂ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਮ ਚਿਤ ਆਵੈ ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਿਛਿਆ ਰਿਹਾਇਤ। ਦੇਗ ਤੇਗ ਫਤਿਹ, ਬਿਰਦ ਕੀ ਪੈਜ ਪੰਥ ਕੀ ਜੀਤ, ਸ਼੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ
ਮੈਨੂੰ ਤਾਂ ਹੁਣ ਥੋੜੇ ਦਿਨ ਹੋਏ, ਉਦੋਂ ਪਤਾ ਲੱਗਿਆ।
ਚੌਕੀਆਂ ਝੰਡੇ ਗੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ।
ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪੱਤ ਦੇ ਰਾਖੇ ਆਪ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਤਾਣ ਗੁਰੂ, ਨਿਮਾਣਿਆਂ ਦੇ ਮਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਆਪ ਵਾਹਿਗੁਰੂ, ਇਸ ਵੇਲੇ ਆਪ ਜੀ ਦੇ ਚਰਨ ਕਮਲਾਂ ਵਿਖੇ ਲੋਹੜੀ ਦੇ ਤਿਉਹਾਰ ਮਨਾਉਣ ਲਈ ਸਾਰੇ ਨਗਰ ਨਿਵਾਸੀ ਇਕੱਠੇ ਹੋਏ ਹਨ। ਸੋ ਆਪ ਜੀ ਸਾਰੇ ਹੀ ਨਗਰ ਨਿਵਾਸੀਆਂ ਤੇ ਮਿਹਰ ਭਰਿਆ ਹੱਥ ਰੱਖਣਾ, ਸਭ ਨੂੰ ਖੁਸ਼ੀਆਂ ਅਤੇ ਤੰਦਰੁਸਤੀਆਂ ਬਖਸ਼ਣੀਆਂ, ਖਜ਼ਾਨੇ ਭਰਪੂਰ ਰੱਖਣੇ। ਨਗਰ ਦੇ ਵਿੱਚੋਂ ਜੋ ਬੱਚੇ ਅਤੇ ਬੱਚਿਆਂ ਦੇ ਪਰਿਵਾਰ ਬਾਹਰਲੇ ਦੇਸ਼ਾਂ ਵਿਦੇਸ਼ਾਂ ਵਿੱਚ ਗਏ ਹਨ, ਉਹਨਾਂ ਦੇ ਸਿਰ ਤੇ ਸਤਿਗੁਰੂ ਜੀ ਮਿਹਰ ਭਰਿਆ ਹੱਥ ਰੱਖਣਾ, ਤੰਦਰੁਸਤੀਆਂ ਬਖਸ਼ਣੀਆਂ, ਚੜ੍ਹਦੀਆਂ ਕਲਾ ਰੱਖਣੀਆਂ। ਸਮੂਹ ਸੰਗਤ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਕੇ ਰੱਖਣਾ ਅਤੇ ਸਾਰੇ ਪਰਿਵਾਰਾਂ ਦੇ ਵਿੱਚ ਪਿਆਰ ਬਣਾਏ ਰੱਖਣਾ। ਜੋ ਜੀ ਆਪ ਜੀ ਦੇ ਘਰ ਆਵੇ ਸੋ ਰਾਜੀ ਖੁਸ਼ੀ ਜਾਵੇ। ਸਹੀ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਚਿਤਾਏ। ਨਾਨਕ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ
ਸਕੋਰ ਬਣਿਆ ਉਹਦੇ ਕਿਹਦਾ ਬਾਹਰ ਵੀ
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਫਿਰ
ਆਹੋ ਬਾਈ, ਹਰ ਵਾਰੀ ਵੀ ਲੈਂਦੇ ਆ ਬਾਹਰ ਉਹ ਚੱਲਦਾ ਕੰਮ।
ਨੇ ਠੀਕ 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 ਹੈ। ਹੁਣ ਵੀ ਆਓ ਕੰਮ ਕਰਨਾ, ਜਿੰਨੇ ਤੁਸੀਂ ਵੇਖੋਗੇ ਉਹਨੇ ਆਪ ਵਲੌਗ। ਹਾਂ ਹਾਂ ਹਾਂ, ਇੱਧਰਲੇ ਘਰੇ ਚੱਲਦੇ ਕਿ ਪਰਲੇ ਘਰੇ ਚੱਲਦੇ?
ਆ ਇੱਧਰ ਚੱਲਦੇ ਆ।
ਪਰਲੇ।
ਹੋਰ ਖੋਜ। ਸਤਿ ਸ਼੍ਰੀ
ਹੈਂ, ਹਾਂ, ਸ਼ਾਰਟਕਟ। ਹਾਂ ਹਾਂ, ਥੱਲੇ ਨੂੰ ਆਉਂਦਾ ਇਹਦਾ ਨਾ ਬਰਾਦਾ ਇਹਦਾ।
ਇਹਦੇ ਦੂਰ ਤੋਂ ਲਾਇਆ ਕਿ ਨਾ ਚੰਗਿਆੜਾ ਹੀ ਉੱਤੇ ਡਿੱਗੀ।
ਕਿਆ ਬਣ ਗਿਆ।
ਇਹ ਹੋ
ਇੱਥੇ ਹੀ ਆ, ਖੜ ਜਾ, ਆਈ ਖੜੀ ਆ, ਕੋਈ ਗੱਲ ਨਹੀਂ, ਪਿੱਛੇ ਖੜੇ ਆ। ਆਹ ਹਰਮਨ ਦੀਦੀ ਖੜੀ ਆ, ਹਰਮਨ ਦੀਦੀ। ਹਰਮਨ ਵੀਡੀਓ ਬਣਾ, ਉਹਨਾਂ ਨੂੰ ਘੱਲਣੀ ਆ, ਕਿੱਥੇ ਪੈਂਦੇ।
ਚੈਨਲ ਵੇਖ ਲਓ।
ਠੀਕ ਹੈ ਵੀਰੇ। ਓਹੋ, ਅਸੀਂ ਆਪ ਬ੍ਰਾਂਚ ਪਾ ਕੇ।